इंसाफेमी मौजूदा की मीटिंग जिस इलाके पर्लच पीड़ित ने हिस्सा लिया एकजेंडा पास किया गया कि आदिया लोग सभा चोना तो पहला सरकार केन्द्री चेतावनी दि की सारे पर्च पीड़ित पैसे वापस घर बानता अपन वोटा पावा क्योंकि मान योग फरवरी दो हजार सोलह नही अमरीक पठलावा स्टेट बॉडी मैंबरदार मनजीत प्रधान नवा शहर अवतार सिंह खजांची जिला होशियारपुर इंसानियतजा इंचार्ज अवतार सिंह विधान सभा इंसाफ दी आवाज चुकी ਤਨੋਂ ਮਨੋਂ ਤਨੋਂ ਪਹਿਰਾ ਦੇ ਕੇ ਸੰਪੂਰਨ ਕਰਨ ਦੀ ਕੋਸ਼ਿਸ਼ ਕਰਨੀ ਹੈ ਤਾਂ ਤੁਸੀਂ ਸਾਡੇ ਫਸੇ ਪੈਸੇ ਦੇ ਉੱਤੇ ਪਹਿਰਾ ਦਿਓ ਸੁਪਰੀਮ ਕੋਰਟ ਦੇ ਕੀਤੇ ਫੈਸਲੇ ਦੇ ਉੱਤੇ ਆਪਣਾ ਜਿਹੜਾ ਫੈਸਲਾ ਹੋ ਚੁੱਕਿਆ ਹੈ ਪਰਲ ਕੰਪਨੀ ਦਾ ਉਹਦੇ ਤੇ ਉੱਤੇ ਤੁਸੀਂ ਸਾਰੀਆਂ ਜੋ ਵੀ ਇਨਵੈਸਟਮੈਂਟ ਫੰਡ ਕੰਪਨੀਆਂ ਦੇ ਫਸੇ ਪੈਸੇ ਹਨ ਉਹਨੂੰ ਵਾਪਸੀ ਵਿਵਾਨ ਵਿੱਚ ਸਹਿਯੋਗ ਕਰੋ ਨਹੀਂ ਤਾਂ ਬੋਰਡ ਦੀ ਚੋਟ ਤੁਹਾਨੂੰ 24 ਦੇ ਅੰਦਰ ਅਸੀਂ ਜ਼ਬਰਦਸਤ ਹੰਗਾਮੇ ਨਾਲ ਦੱਸਾਂਗੇ ਕਿਉਂਕਿ ਆਪ ਸਾਰਿਆਂ ਸੰਤਾ ਦੇ ਰਾਹੀ ਇਸ ਰੇਹਾਂ ਪਹੁੰਚ ਸਕਦਾ ਹੈ ਕਿ ਜੇਕਰ ਇਹ ਫੰਡ ਸਰਕਾਰਾਂ ਨੂੰ ਅਸੀਂ ਖੁੰਝੇ ਲੈ ਲਾ ਸਕਦੇ ਹਾਂ ਜੋ ਅੱਜ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਆਮ ਸਰਕਾਰ ਦੀ ਜਿਹੜੀ ਸਰਕਾਰ ਬਣੀ ਹੈ ਉਹਦੇ ਵਿੱਚ ਪਰ ਨਿਵੇਸ਼ਕਾਂ ਨੇ ਬਹੁਤ ਹੀ ਭਰਵੇਂ ਹੰਗਾਰੇ ਨਾਲ ਇਹਨਾਂ ਨੂੰ ਵੋਟ ਪਾ ਕੇ ਜਿਤਾਇਆ ਸੀ ਪਰ ਲੇਕਿਨ ਉਹਨਾਂ ਦੇ ਵੀ 2 2.5 ਸਾਲ ਬੀਤਣ ਤੋਂ ਬਾਅਦ ਸਾਨੂੰ ਕੋਈ ਬਹੁਤਾ ਕੋਈ ਤੋਂ ਪੁਆਇੰਟ ਦਾ ਹੰਗਾਮਾ ਨਹੀਂ ਮਣਿਆ ਉਹਨਾਂ ਵੱਲੋਂ ਇਸ ਕਰਕੇ ਅਸੀਂ ਆਨੇ ਧੱਕਾ ਦੇ ਵਾਸਤੇ ਅੱਜ ਇਕੱਠੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਰਲ ਚੈਟ ਫੰਡ ਕੰਪਨੀ ਜੋ ਕਿ ਮੋਦੀ ਸਾਹਿਬ ਦੀ 2014 ਸਰਕਾਰਾਂ ਦੇ ਸਮੇਂ ਸੈਟ ਫੰਡ ਕੰਪਨੀਆਂ ਦੇ ਕਲਾਬ ਅਜੰਡਾ ਤੈਅ ਕੀਤਾ ਗਿਆ ਕਿ ਇਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਉਸ ਸੰਘਰਸ਼ ਦੀ ਰੂਪਰੇਖਾ ਅnder ਇਨਸਾਫ ਦੀ ਅੱਜਤੇਬੰਦੀ ਵੱਲੋਂ ਸੁਪਰੀਮ ਕੋਰਟ ਅnder ਧਾਰ ਕੀਤੇ ਕੇਸ ਦੀ ਪ੍ਰਾਪਤੀ 2016 ਵਿੱਚ ਜਿੱਤ ਪ੍ਰਾਪਤ ਕੀਤੀ ਗਈ ਤਾਂ ਕਿ ਜੋ ਗਰੀਬ ਨਿਵੇਸ਼ਕਾਂ ਦਾ ਪੈਸਾ ਇਸ ਸੈਟ ਫੰਡ ਕੰਪਨੀ ਵਿੱਚ ਲੱਗਾ ਹੋਇਆ ਉਸ ਦੀ ਵਾਪਸੀ ਹੋ ਸਕੇ ਸਮਾਨਯੋਗ ਸੁਪਰੀਮ ਕੋਰਟ ਨੇ ਇਸ ਫੈਸਲੇ ਨੂੰ ਨਿਵੇਸ਼ਕਾਂ ਦੇ ਹੱਕ ਵਿੱਚ ਪੇਸ਼ ਕਰਦੇ ਹੋਏ ਕਿਹਾ ਕਿ ਤੁਸੀਂ ਆਪਣਾ ਜੋ ਵੀ ਇਹ ਭੰਗੂ ਨਿਰਮਲ ਸਿੰਘ ਭੰਗੂ ਦੀ ਪ੍ਰਾਪਰਟੀ ਹੈ ਉਸ ਦਾ ਵੇਚ-ਬਾਟ ਕੇ ਨਿਵੇਸ਼ਕਾਂ ਦਾ ਪੈਸਾ 6 ਮਹੀਨੇ ਦੇ ਅੰਦਰ-ਅੰਦਰ ਨਿਵੇਸ਼ਕਾਂ ਦੀ ਵਾਪਸੀ ਕੀਤੀ ਜਾਵੇ ਪਰ ਲੇਕਿਨ ਮੌਜੂਦਾ ਸਰਕਾਰਾਂ ਦੇ ਅੰਦਰ ਖੋਟ ਹੋਣ ਕਰਕੇ ਇਹ ਪੈਸਾ ਜਿਹੜਾ ਆ ਅਜੇ ਤੱਕ ਨਿਵੇਸ਼ਕਾਂ ਨੂੰ ਨਹੀਂ ਮਿਲਿਆ ਪਰਲ ਕੰਪਨੀ ਦਾ ਵੀ ਨਾਮ ਛਿਟੇ ਛਿਟ ਇਸ ਕੰਪਨੀ ਦੇ ਸ਼ੰਘਰਸ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਹੈ ਮਕੇਰੀਆਂ ਦੇ ਅੰਦਰ ਤਾਂ ਕਿ ਆਉਣੇ ਵਾਲੇ ਸਮੇਂ ਅੰਦਰ ਅਸੀਂ ਸੰਘਰਸ਼ ਕਰ ਸਕੀਏ ਪਰਲ ਕੰਪਨੀ ਦੀ ਜੋ ਪ੍ਰਾਪਰਟੀ ਹੈ ਉਸ ਨੂੰ ਵੇਚ ਕੇ ਨਿਵੇਸ਼ਕਾਂ ਦੇ ਪੈਸੇ ਵਾਪਸ ਕੀਤੇ ਜਾਣ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜਿਹਦੇ ਜਿਹਦੇ ਵੀ ਕੋਲੇ ਵੀਡੀਓ ਪਹੁੰਚਦੀ ਹੈ ਉਹ ਪਰਲ ਨਾਲ ਪੀੜਤ ਹੈ ਉਹ ਸਾਡੇ ਨਾਲ ਸੰਪਰਕ ਕਰਨ ਸਾਡਾ ਸੰਪਰਕ ਨੰਬਰ ਜੋ ਹੈ ਸਾਡੇ ਆਣੇ ਵਾਲੇ ਸਮੇਂ ਅੰਦਰ ਜੋ ਪ੍ਰਧਾਨ ਜੀ ਤੁਹਾਨੂੰ ਦੱਸ ਦੇਣਗੇ ਆਪਣਾ ਮੋਬਾਈਲ ਨੰਬਰ ਮਕੇਰੀਆਂ ਦੇ ਵਿੱਚ ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਸਾਡੇ ਸੰਘਰਸ਼ ਦਾ ਸਹਿਯੋਗ ਦਿਓ ਤਾਂ ਕਿ ਆਣੇ ਵਾਲੇ ਸਮੇਂ ਅੰਦਰ ਅਸੀਂ ਨਾ ਸਰਕਾਰਾਂ ਨੂੰ ਸੰਘਰਸ਼ ਦੇ ਰੂਪ ਵਿੱਚ ਦੱਸ ਸਕੀਏ ਕਿ ਬੋਰਡ ਦੀ ਚੋਟ ਦਾ ਕੀ ਫੈਸਲਾ ਹੁੰਦਾ ਹੈ ਇਨ੍ਹਾਂ ਹੀ ਸ਼ਬਦਾਂ ਦੇ ਨਾਲ ਆਪ ਸਾਰੀਆਂ ਸੰਗਤਾਂ ਦੇ तहे ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਹਨਾਂ ਨੇ ਵੀ ਇਸ ਮੀਟਿੰਗ ਵਿੱਚ ਸਹਿਯੋਗ ਦਿੱਤਾ ਅਤੇ ਸੁਣਨ ਵਾਲੇ ਬੰਦਿਆਂ ਦਾ ਵੀ ਬਹੁਤ ਬਹੁਤ ਸੰਯੋਗ ਜੇ ਮੈਂ ਗੱਲ ਕਰਾਂ ਤੇ ਪਰਲ ਕੰਪਨੀ ਦੀ ਇੱਕ ਕਿਸੇ ਨੇ ਪਾਈ ਸੀ ਜੇ ਜੇ ਤੁਸੀਂ ਆਨਲਾਈਨ ਕੋਈ ਫਾਰਮ ਆ ਜੀ ਜਮਾ ਕਰਾਓਗੇ ਤੇ ਤੁਹਾਨੂੰ ਉਹਦੇ ਪੈਸੇ ਮਿਲਗੇ ਬੱਟ ਪਰ ਉਹਦਾ ਕਿ ਲੋਕਾਂ ਨੂੰ ਲਾਭ ਹੋਇਆ ਕੋਈ ਫਾਇਦਾ ਹੋਇਆ ਕੋਈ ਇਹ ਸੰਘਰਸ਼ ਜਿਹੜਾ ਹੈ 2016 ਚ ਜਦੋਂ ਸਾਡੀ ਜਿੱਤ ਪ੍ਰਾਪਤ ਹੋਈ ਉਸ ਤੋਂ ਬਾਅਦ ਜੋ 19 ਦੇ ਐਮਪੀ ਦੇ ਇਲੈਕਸ਼ਨ ਆਈਆਂ ਅਸੀਂ ਆਪਣੇ ਨਿਵੇਸ਼ਕਾਂ ਦੇ ਵਿੱਚੋਂ ਬਣੀ ਇੱਕ ਇਨਸਾਬ ਦੀ ਵਾਜਤ ਹੈ ਬੰਦੀ ਦੇ ਉਹਦੇ ਧਾਰਾਂ ਨੂੰ ਐਮਪੀ ਇਲੈਕਸ਼ਨਾਂ ਵਿੱਚ ਜਦੋਂ ਖੜੇ ਕੀਤਾ ਤਾਂ ਇਹ ਸਰਕਾਰਾਂ ਨੂੰ ਪਾੜਾ ਪੈ ਗਿਆ ਕਿ ਹੁਣ ਇਹ ਸਾਡੇ ਨਾਲ ਬਰਾਬਰੀ ਕਰਨਗੇ ਤਾਂ ਇਹਨਾਂ ਨੇ ਇੱਕ ਸਟੈਂਡ ਰਚਿਆ ਕਿ ਲੋਕਾਂ ਕੋਲੋਂ ਫਾਰਮ ਭਰائے ਜਾਣ ਆਨਲਾਈਨ ਫਾਰਮ ਭਰੇ ਗਏ ਲੋਕਾਂ ਨੇ ਬਹੁਤ ਹੀ ਤਵੱਜੋ ਦੇ ਨਾਲ ਉਹਨਾਂ ਫਾਰਮਾਂ ਵਿੱਚ ਸ਼੍ਰੀਕ ਕੀਤਾ ਕਿ ਸਾਡੇ ਪੈਸੇ ਮਿਲ ਜਾਣੇ ਹਨ ਤੇ ਲੋਕਾਂ ਨੂੰ ਇਹਨਾਂ ਨੇ ਝਾਂਸਾ ਦਿੱਤਾ ਕਿ ਉਹ ਆਪਣੀਆਂ ਇਲੈਕਸ਼ਨ ਨਗਾ ਲਈਆਂ ਪਰ ਲੇਕਿਨ ਅਜੇ ਤੱਕ ਵੀ ਲੋਕਾਂ ਨੂੰ ਪੈਸਾ ਨਹੀਂ ਮਿਲਿਆ ਉਸ ਫਾਰਮ ਭਰਿਆਂ ਦਾ ਵੀ ਕੋਈ ਲਾਭ ਨਹੀਂ ਹੋ ਸਕਿਆ ਕਾਕੇ ਅਸੀਂ ਇਸ 2024 ਦੀ ਇਲੈਕਸ਼ਨ ਵਿੱਚ ਇਸ ਤਰ੍ਹਾਂ ਦੀ ਫਾਈਟ ਕਰਾਂਗੇ ਜਿਹੜਾ ਕਿ ਸਰਕਾਰਾਂ ਨੂੰ ਜੀਣਾ ਹਰਾਮ ਹੋ ਜਾਏਗਾ ਅਸੀਂ ਇਹ ਸੰਘਰਸ਼ ਰਾਹੀਂ ਪੂਰਾ ਹੀ ਜ਼ੋਰ ਲਾ ਕੇ ਇਸ 24 ਦੀ ਇਲੈਕਸ਼ਨ ਵਿੱਚ ਫਾਈਟ ਕਰਨੀ ਹੈ ਓਕੇ ਜੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇਨਸਾਫ ਦੀ ਆਵਾਜ਼ ਪੰਜਾਬ ਦੇ ਪ੍ਰਧਾਨ ਦੇ ਸੱਦੇ ਦੇ ਉੱਤੇ ਜ਼ਿਲ੍ਹਾ ਸ਼ਹੀਪੁਰ ਵੱਲੋਂ ਮਨਜੀਤ ਸਿੰਘ ਤੰਬਰ ਪ੍ਰਧਾਨ ਇਨਸਾਫ ਦੀ ਆਵਾਜ਼ ਅਸ਼ਾਰ ਪਰ ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਜੋ ਅਸੀਂ ਪ੍ਰਧਾਨ ਵੱਲੋਂ ਮੁੱਦਾ ਲਿਖਿਆ ਗਿਆ ਹੈ ਉਸ ਨੂੰ ਪੂਰਾ ਕਰਨ ਲਈ ਉਹਨਾਂ ਦਾ ਮੈਸੇਜ ਭਜਾਉਣ ਲਈ ਅੱਜ ਇੱਕ ਮੀਟਿੰਗ ਕੀਤੀ ਸੀ ਜਿਸ ਵਿੱਚ ਪズਵੰਤੇ ਸੱਜਣ ਹਾਜ਼ਰ ਹੋਏ ਹਨ ਉਹਨਾਂ ਸਾਰਿਆਂ ਦਾ ਧੰਨਵਾਦ ਹੈ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਬਰਲ ਕੰਪਨੀ ਵਿੱਚ ਜਿਨ੍ਹਾਂ ਪੀੜਤਾਂ ਦਾ ਪੈਸਾ ਲੱਗਾ ਹੋਇਆ ਹੈ ਜਲਦੀ ਜਲਦੀ ਮਿਲਿਆ ਮਿਲਿਆ ਜਾਵੇ ਕਿਉਂਕਿ ਪੁਰਾਣੇ ਮਾਨ ਜੀ ਜੇ ਸਰਕਾਰ ਜਦੋਂ ਬਣੀ ਸੀ ਉਹਨਾਂ ਨੇ ਆਪਣੇ ਨੋਟੀਫਿਕੇਸ਼ਨ ਵਿੱਚ ਵੀ ਲਿਖਿਆ ਸੀਗਾ ਕਿ ਮੈਂ ਅਗਰ ਜਿੱਤ ਗਿਆ ਜੇ ਸਾਡੀ ਪਾਰਟੀ ਜਿੱਤ ਗਈ ਤਾਂ ਅਸੀਂ ਪੈਸਾ ਵੱਲ ਕੰਪਨੀ ਦਾ ਸਭ ਤੋਂ ਪਹਿਲ ਦੇ ਆਧਾਰ ਤੇ ਕਰਾਵਾਂਗੇ ਪਰ ਨਹੀਂ ਮਿਲਿਆ ਗਿਆ ਹਾਲੇ ਤਾਂ ਨਹੀਂ ਮਿਲਿਆ ਗਿਆ ਇਸੇ ਰੋਸ ਵਿੱਚੋਂ ਅਸੀਂ ਅਗਲੇ ਸੰਘਰਸ਼ ਨੂੰ ਤੇਜ਼ ਕਰਨ ਲਈ ਅੱਜ ਮੀਟਿੰਗ ਕੀਤੀ ਹੈ ਜਿਸ ਵਿੱਚ ਸਾਨੂੰ ਭਰਮਾ ਹੰਗਾਰਾ ਮਿਲਿਆ ਹੈ ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਇਕੱਠਾ ਕਰਕੇ 24 ਦੇ ਇਲੈਕਸ਼ਨਾਂ ਵਿੱਚ ਵੱਧ ਤੋਂ ਵੱਧ ਸਰਕਾਰਾਂ ਨੂੰ ਫਿਕਰ ਪਾ ਸਕੀਏ ਕਿ ਬਰਲ ਕੰਪਨੀ ਜੇ ਪੀੜਤਾਂ ਦਾ ਪੈਸਾ ਨਹੀਂ ਮਿਲਿਆ ਤਾਂ ਅਸੀਂ ਜਿਸ ਤਰ੍ਹਾਂ ਪਹਿਲੀਆਂ ਰੂਲ ਹੈ ਸਰਕਾਰਾਂ ਨੂੰ ਗੱਡੀ ਤੋਂ ਲਾਹ ਹੈ ਅਸੀਂ ਉਹਨਾਂ ਦੇ ਲੋਨ ਵਿੱਚ ਯੋਗਦਾਨ ਪਾਵਾਂਗੇ ਔਰ ਸਾਨੂੰ ਪੱਕਾ ਵਿਸ਼ਵਾਸ ਹੈ ਅਸੀਂ ਇਹਨਾਂ ਨੂੰ ਪੱਕਾ ਹਰਾਵਾ ਕਿ ਜੇ ਸਾਨੂੰ ਪੈਸਾ ਨਹੀਂ ਮਿਲ ਜੇ ਕਿਸੇ ਨਾਲ ਮਿਲਣਾ ਹੋਵੇ ਕੋਈ ਫੋਨ ਨੰਬਰ ਕੋਈ ਆਪਣਾ ਕੰਡੈਕਟਰ ਦਾ ਨੰਬਰ ਮਨਜੀਤ ਸਿੰਘ ਤੰਬਰ ਹੈ ਜ਼ਿਲ੍ਹਾ ਸ਼ਹਾਟਪੁਰ ਮੇਰਾ ਫੋਨ ਨੰਬਰ ਹੈ 98760 36975 98760 36975 ਕਿਸੇ ਵੀ ਟਾਈਮ ਦਿਨ ਰਾਤ 24 ਘੰਟੇ ਜਦੋਂ ਵੀ ਕੋਈ ਜਿਸਨ ਜ਼ਰੂਰਤ ਹੋਵੇ ਵੀਰਤ ਹੋਵੇ ਮੈਂ ਹਾਜ਼ਰ ਹੋਵਾਂਗਾ ਇਹਨਾਂ ਹੀ ਕਹਿੰਦਾ ਆ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅਵਤਾਰ ਸਿੰਘ ਪੰਘਾਲਾ ਅੱਜ ਅਸੀਂ ਮਕੇਰੀਆਂ ਆਰਮੀ ਗਰਾਊਂਡ ਵਿੱਚ ਪਰਲ ਪੀਰੀਅਡਟ ਇਕੱਠੇ ਹੋਏ ਆ ਜਿਨ ਗਰੀਬੋਂ ਕਾ ਪੈਸਾ ਲੱਗਾ ਹੋਆ ਹੈ ਉਹਨਕੋ ਪੈਸਾ ਦੁਵਾਣੇ ਕੇ ਲਿਏ ਇਕੱਠੇ ਹੋਏ ਆ ਤੋ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਹਾਂ ਜੋ ਲਗ ਲਗ ਪਿੰਡਾਂ ਤੋਂ ਜਹਾਂ ਪਰ ਇਕੱਠੇ ਹੋਏ ਹਨ ਤੋਂ ਉਹਨਾਂ ਵੀਰਾਂ ਨੂੰ ਵੀ ਮੈਂ ਅਗਲੀ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਬੰਦੇ ਜੋ ਮੀਟਿੰਗ ਦੇ ਵਿੱਚ ਇਕੱਠੇ ਹੋਣ ਤਾਂ ਕਿ ਅਸੀਂ ਸਨ 24 ਦੇ ਜੋ ਆਉਣ ਵਾਲੇ ਇਲੈਕਸ਼ਨ ਹੈ ਉਹਨਾਂ ਇਲੈਕਸ਼ਨਾਂ ਤੋਂ ਪਹਿਲੇ ਪਹਿਲੇ ਸਰਕਾਰ ਕੋਲੋਂ ਅਸੀਂ ਆਪਣਾ ਪੈਸਾ ਲੈ ਸਕੀਏ ਤੋਂ ਮੇਰਾ ਨਾਮ ਅਵਤਾਰ ਸਿੰਘ ਮੇਰਾ ਫੋਨ ਨੰਬਰ 85449 81655 जेकर किसे वीर ने मेरे साथ संपर्क करना होवे ये मेरे फोन ਦੇ ਉੱਪਰ ਗੱਲਬਾਤ ਕਰ ਸਕਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਸਰਵਿਸਮੈਨ ਸੁਬੇਦਾਰ ਮੇਜਰ ਦੁਰਗਾਦਾਸ ਪਿੰਡੇ ਚਕੜਿਆਲ ਪਰਲ ਕੰਪਨੀ ਤੋਂ ਪੀੜਤ ਹਾਂ ਮੇਰਾ 2500 ਲੈ ਕੇ 2016 ਤੱਕ तकरीबन 25 ਲੱਖ ਰੁਪਇਆ ਮੈਂ ਇਨਵੈਸਟ ਕੀਤਾ ਲੇਕਿਨ ਅੱਜ ਦਿਨ ਤੱਕ ਮੈਨੂੰ ਉਹਦਾ ਕੋਈ ਵੀ ਪੈਸਾ ਨਹੀਂ ਮਿਲਿਆ ਤੇ ਮੇਰੀ ਗਵਰਨਮੈਂਟ ਅੱਗੇ ਗੁਜ਼ਾਰਿਸ਼ ਹੈ ਗਵਰਨਮੈਂਟ ਕੋਈ ਵੀ ਹੋਵੇ ਸਾਡਾ ਪੈਸਾ ਸਾਨੂੰ ਦਵਾਵੇ ਜਿਹੜੀ ਅੱਜ ਮੀਟਿੰਗ ਹੋਈ ਹੈ ਮੀਟਿੰਗ ਦੇ ਵਿੱਚ ਕੀ ਤੁਹਾਨੂੰ ਕੋਈ ਆਸ਼ਵਾਸ਼ਣ ਹੋਇਆ ਵੀ ਪੈਸੇ ਮਿਲਣਗੇ ਅੱਜ ਜਿਹੜੀ ਮੀਟਿੰਗ ਹੋਈ ਹੈ ਇਹਦੇ ਵਿੱਚ ਇਹ ਏਜੰਡਾ ਪਾਸ ਕੀਤਾ ਗਿਆ ਕਿ ਅਸੀਂ ਗਵਰਨਮੈਂਟ ਨੂੰ ਜਗਾਣਾ ਹੈ ਤੇ ਗਵਰਨਮੈਂਟਾਂ ਤੋਂ ਪੈਸਾ ਲੈਣਾ ਹੈ ਗਵਰਨਮੈਂਟ ਨੂੰ ਅਸੀਂ ਆਪਣੀ ਵੋਟ ਦੀ ਤਾਕਤ ਦੱਸ ਕੇ ਗਵਰਨਮੈਂਟ ਨੂੰ ਮਜਬੂਰ ਕਰਨਾ ਹੈ ਕਿ ਉਹ ਸਾਡਾ ਪੈਸਾ ਦੇਵੇ ਸੰਨ ਧੰਨਵਾਦ ਧੰਨਵਾਦ